ਰਾਮ ਸਰੂਪ ਅਣਖੀ ਜੀ ਦੇ ਨਾਵਲ ਗੇਲੋ ਦਾ ਅਗਲਾ ਭਾਗ। ਜਦੋਂ ਤੋਂ ਬਲਵੰਤ ਤੇ ਜਗਰੂਪ ਇਕੱਠੇ ਦਾਰੂ ਪੀਣ ਲੱਗੇ ਸਨ, ਜਗਰੂਪ ਨੇ ਕਦੇ ਗੇਲੋ ਤੋਂ ਪੈਸੇ ਨਹੀਂ ਮੰਗੇ ਸਨ। ਨਹੀਂ ਤਾਂ ਪਹਿਲਾਂ ਜੇ ਕਦੇ ਉਹ ਉਹਨੂੰ ਦਾਰੂ ਪੀਣ ਜਾਂ ਭੁੱਕੀ ਅਫ਼ੀਮ ਲੈਣ ਲਈ ਪੈਸੇ ਨਾ ਦਿੰਦੀ ਤਾਂ ਉਹ ਆਪਣੇ ਦੰਦ ਕਿਰਚਣ ਲੱਗਦਾ ਅਤੇ ਫਿਰ ਜੋ ਕੁਝ ਵੀ ਉਹਦੇ ਹੱਥ ਵਿੱਚ ਆਉਂਦਾ, ਉਹਦੀਆਂ ਹੱਡੀਆਂ ਸੇਕ ਦਿੰਦਾ। ਇਹ ਜ਼ਰੂਰੀ ਨਹੀਂ ਸੀ ਕਿ ਗੇਲੋ ਕੋਲ ਹਰ ਵੇਲੇ ਹੀ ਪੈਸੇ ਹੋਣ, ਕਦੇ ਨਹੀਂ ਵੀ ਹੁੰਦੇ ਸਨ, ਪਰ ਉਹ ਕਿਵੇਂ ਵੀ ਕਰਦੀ ਜਗਰੂਪ ਨੂੰ ਗਲੋਂ ਲਾਹੁੰਦੀ ਰਹਿੰਦੀ। ਬਲਵੰਤ ਉਹਨੂੰ ਇਸ ਕਰਕੇ ਵੀ ਚੰਗਾ ਲੱਗਦਾ ਕਿ ਉਹ ਜਗਰੂਪ ਲਈ ਖਰਚ ਕਰਦਾ ਹੈ। ਪਹਿਲਾਂ ਤਾਂ ਉਹ ਬੱਸ ਅੱਡੇ ਦੇ ਬਾਜ਼ਾਰ ਵੱਲ ਹੀ ਕਿਧਰੇ ਬੈਠ ਕੇ ਪੀ ਲੈਂਦੇ ਸਨ। ਫਿਰ ਬਲਵੰਤ ਦੇ ਪਸ਼ੂਆਂ ਵਾਲੇ ਘਰ ਬੈਠ ਕੇ ਪੀਣ ਲੱਗੇ। ਜਦੋਂ ਬਲਵੰਤ ਉਹਨਾਂ ਦੇ ਘਰ ਆਉਣ ਲੱਗਿਆ ਅਤੇ ਉਹਨਾਂ ਦੇ ਸਬੰਧ ਬਣ ਗਏ ਤਾਂ ਗੇਲੋ ਨੂੰ ਲੱਗਦਾ ਕਿ ਬਲਵੰਤ ਉਹਦੇ ਨਾਲ ਸਬੰਧਾਂ ਕਰਕੇ ਜਗਰੂਪ ਨੂੰ ਦਾਰੂ ਪਿਆਉਂਦਾ ਹੈ ਅਤੇ ਦੂਜਾ ਖਰਚ ਕਰਦਾ ਹੈ। ਉਹ ਸੋਚਦੀ, ਚੱਲ ਇੰਨਾ ਤਾਂ ਚੰਗਾ ਹੀ ਹੈ ਕਿ ਜਗਰੂਪ ਵੱਲੋਂ ਉਹਦੇ ਹੱਡ ਬਚੇ ਹੋਏ ਹਨ। ਇਸ ਭਾਅ ਵੀ ਇਹ ਸੌਦਾ ਕੀ ਮਹਿੰਗਾ ਹੈ। ਭੁੱਕੀ ਖਾ ਕੇ ਜਗਰੂਪ ਬੈਠਕ ਵਿੱਚ ਘੂਕ ਸੁੱਤਾ ਪਿਆ ਹੁੰਦਾ। ਜੇਠ-ਹਾੜ੍ਹ ਦਾ ਮਹੀਨਾ ਹੋਣ ਕਰਕੇ ਉਹ ਸਿਰ ਦੀ ਪੱਗ ਤੇ ਗਲ ਤੇੜ ਦਾ ਕੁੜਤਾ-ਚਾਦਰਾ ਲਾਹ ਕੇ ਪੈਂਦਾ ਹੁੰਦਾ। ਗਲ ਸਿਰਫ਼ ਰੰਗਦਾਰ ਕੱਸੀ ਜਿਹੀ ਬਨੈਣ ਹੁੰਦੀ ਅਤੇ ਤੇੜ ਕਾਲੀ ਨਿੱਕਰ। ਕੁੜਤਾ-ਚਾਦਰਾ ਕਿੱਲੇ ਟੰਗੇ ਪਏ ਹੁੰਦੇ। ਕਦੇ-ਕਦੇ ਸ਼ਰਾਰਤ ਵਜੋਂ ਉਹ ਉਹਦੇ ਕੁੜਤੇ ਦੀ ਵੱਖੀ ਉੱਤੇ ਲੱਗੀ ਅੰਦਰਲੀ ਜੇਬ ਵਿੱਚੋਂ ਉਹਦਾ ਕਾਲਾ ਬਟੂਆ ਕੱਢ ਕੇ ਦੇਖਦੀ। ਬਟੂਆ ਨੋਟਾਂ ਦਾ ਭਰਿਆ ਹੁੰਦਾ। 100 ਦੇ ਨੋਟ, 50 ਦੇ ਨੋਟ, 20 ਅਤੇ 10 ਦੇ ਵੀ। 5-700 ਰੁਪਈਆ ਜ਼ਰੂਰ ਹੁੰਦਾ। ਉਹ ਡੂੰਘੀਆਂ ਸੋਚਾਂ ਵਿੱਚ ਉਤਰ ਜਾਂਦੀ ਅਤੇ ਦੰਦਾਂ ਵਿੱਚ ਜੀਭ ਲੈ ਕੇ ਮਨ ਨਾਲ ਗੱਲ ਕਰਦੀ, "ਅੜਿਆ, ਇਹ ਇੰਨੇ ਪੈਸੇ ਕਿੱਥੋਂ ਆਉਂਦੇ ਨੇ ਜਾਏ ਖਣੇ ਦੇ ਇਹਦੇ ਕੋਲ?" ਫਿਰ ਉਹ ਸ਼ਰਾਰਤ ਵਜੋਂ ਹੀ ਬਟੂਏ ਵਿੱਚੋਂ ਕਦੇ 50 ਦਾ ਇੱਕ ਨੋਟ ਅਤੇ ਕਦੇ 10-20 ਦੇ ਦੋ-ਤਿੰਨ ਨੋਟ ਖਿਸਕਾ ਲੈਂਦੀ। ਜਗਰੂਪ ਨੂੰ ਪਤਾ ਨਹੀਂ ਲੱਗਦਾ ਸੀ। ਨਾ ਉਹਨੇ ਬਟੂਏ ਵਿੱਚ ਰੱਖਣ ਵੇਲੇ ਕਦੇ ਨੋਟ ਗਿਣੇ ਸਨ ਅਤੇ ਨਾ ਖਰਚਣ ਵੇਲੇ। ਸ਼ਾਹੀ ਬੰਦਾ ਸੀ, ਦਰਵੇਸ਼ ਆਦਮੀ, ਜਿਵੇਂ ਮਾਇਆ ਨਾਲ ਕੋਈ ਮੋਹ ਨਾ ਹੋਵੇ। ਨਸ਼ਿਆਂ ਦੀ ਘੂਕੀ ਵਿੱਚ ਸੁਪਨਿਆਂ ਦੀ ਦੁਨੀਆਂ ਭੋਗਦਾ ਅਤੇ ਮਸਤ ਰਹਿੰਦਾ। ਦੇਖਣ ਤੋਂ ਜਗਰੂਪ ਦਾ ਪਤਾ ਨਹੀਂ ਲੱਗਦਾ ਸੀ ਕਿ ਉਹ ਪੜ੍ਹਿਆ-ਲਿਖਿਆ ਬੰਦਾ ਹੈ ਜਾਂ ਅਨਪੜ੍ਹ। ਉਂਝ ਉਹ ਸਕੂਲ ਦੀਆਂ 5-6 ਜਮਾਤਾਂ ਪੜ੍ਹਿਆ ਹੋਇਆ ਸੀ। ਹੁਣ ਜਦੋਂ ਉਹ ਸਿਰ ਉੱਤੇ ਪੂਣੀ ਕਰਕੇ ਪੋਚਵੇਂ ਲੜਾਂ ਦੀ ਪੱਗ ਬੰਨ੍ਹਦਾ ਤੇ ਆਮ ਬੋਲ-ਚਾਲ ਵਿੱਚ ਅੰਗਰੇਜ਼ੀ ਦਾ ਕੋਈ-ਕੋਈ ਸ਼ਬਦ ਬੋਲਦਾ ਤਾਂ ਪੜ੍ਹਿਆ-ਲਿਖਿਆ ਲੱਗਦਾ, ਪਰ ਤੇੜ ਲਮਕਵਾਂ ਚਾਦਰਾ ਬੰਨ੍ਹਦਾ, ਪੈਰਾਂ ਵਿੱਚ ਨੋਕਾਂ ਵਾਲੀ ਕੱਢਵੀਂ ਜੁੱਤੀ ਅਤੇ ਦਾੜ੍ਹੀ-ਮੁੱਛਾਂ ਛਾਂਟਵੀਆਂ ਰੱਖਦਾ। ਭੁੱਕੀ ਅਫ਼ੀਮ ਪਤਾ ਨਹੀਂ ਸੁਆਹ ਖੇਹ ਕੀ ਖਾਂਦਾ-ਪੀਂਦਾ ਰਹਿੰਦਾ, ਤਾਂ ਜਮਾਂ ਅਨਪੜ੍ਹ ਨਜ਼ਰ ਆਉਂਦਾ, ਪਰ ਨਸ਼ਾ-ਪੱਤਾ ਤਾਂ ਪੜ੍ਹੇ-ਲਿਖੇ ਮੁੰਡੇ ਵੀ ਕਰਦੇ। ਫਿਰ ਵੀ ਉਹ ਜਗਰੂਪ ਵਰਗੇ ਨਹੀਂ ਸਨ। ਉਹ ਡੰਗਰ ਜਿਹਾ ਬਣਿਆ ਰਹਿੰਦਾ ਸੀ। ਜਦੋਂ ਬਲਵੰਤ ਉਹਨਾਂ ਦੇ ਘਰ ਆਉਣ ਲੱਗਿਆ ਸੀ, ਉਸ ਤੋਂ ਅਗਲੇ ਸਾਲ ਹੀ ਝੋਨੇ ਦੀ ਫ਼ਸਲ ਉਹਨਾਂ ਦੇ ਪੱਲੇ ਪਈ ਤਾਂ ਗੇਲੋ ਨੂੰ ਸ਼ੱਕ ਹੋਇਆ, ਐਤਕੀਂ ਝੋਨਾ ਇੰਨਾ ਥੋੜ੍ਹਾ ਕਿਉਂ ਹੋਇਆ ਹੈ? ਉਹਨੇ ਬਲਵੰਤ ਨੂੰ ਤਾਂ ਕੁਝ ਨਾ ਪੁੱਛਿਆ, ਜਗਰੂਪ ਕੋਲ ਗੱਲ ਛੇੜੀ। ਉਹ ਭੜਕ ਪਿਆ, ਉੱਚਾ-ਉੱਚਾ ਬੋਲਣ ਲੱਗ ਪਿਆ, "ਆਪਣੇ ਕੀ ਸਾਰਿਆਂ ਦੇ ਹੀ ਐਤਕੀਂ ਝੋਨੇ ਦਾ ਝਾੜ ਘੱਟ ਨਿਕਲਿਆ ਹੈ, ਪਾਣੀ ਪੂਰੇ ਨਹੀਂ ਲੱਗੇ ਨਾ। ਬਿਜਲੀ ਦੇ ਕੱਟਾਂ ਨੇ ਤਬਾਹ ਕਰਤੀ ਦੁਨੀਆਂ, ਮੋਟਰਾਂ ਚੱਲੀਆਂ ਈ ਨਹੀਂ। ਨਹਿਰ ਆਲਿਆਂ ਦੀ ਉਹ ਬੇੜੀ ਬੈਠੀ ਰਹਿੰਦੀ ਐ। ਫਿਰ ਵੀ ਜਿੰਨਾ ਝੋਨਾ ਐਤਕੀਂ ਘਰ ਆ ਡਿੱਗਿਆ ਬਹੁਤ ਐ। ਤੂੰ ਗੱਲਾਂ ਕਿਹੜੀਆਂ ਕਰਦੀ ਐਂ, ਬੰਦੇ ਨੂੰ ਕੁਛ ਸਮਝ ਹੋਣੀ ਚਾਹੀਦੀ ਐ। ਤੇ ਫਿਰ ਕਣਕ ਦੀ ਫ਼ਸਲ ਨੇ ਤਾਂ ਊਈਂ ਪੁੱਟ ਦਿੱਤੀ ਦੁਨੀਆਂ। ਕਣਕ ਗੋਡੇ-ਗੋਡੇ ਸੀ ਜਦੋਂ ਝੜੀ ਲੱਗੀ ਗਈ।
ਸਿਆਲ ਦੀ ਝੜੀ ਹਾੜ੍ਹਾਂ ਦੀ ਝੜੀ ਨਾਲੋਂ ਵੀ ਬੁਰੀ ਹੁੰਦੀ ਹੈ। ਨਿੱਕੀ-ਨਿੱਕੀ ਕਣੀ ਦਾ ਮੀਂਹ 7-8 ਦਿਨ ਨਹੀਂ ਹਟਿਆ। ਪਹਿਲਾਂ-ਪਹਿਲਾਂ ਤਾਂ ਲੋਕਾਂ ਨੇ ਸੋਚਿਆ ਐਵੇਂ ਛਿੜਕਾ ਛੰਬਾ ਜਿਹਾ ਹੈ, 2 ਦਿਨਾਂ ਨੂੰ ਹਟ ਜਾਵੇਗਾ, ਪਰ ਇਹ ਤਾਂ ਵਧਦਾ ਹੀ ਜਾ ਰਿਹਾ ਸੀ। ਛੜਾਕੇ ਦਾ ਮੀਂਹ ਹੋਵੇ ਤਾਂ ਪਾਣੀ ਵਹਿ ਜਾਂਦਾ, ਨਿੱਕੀ ਕਣੀ ਦਾ ਮੀਂਹ ਐਨ ਸਿੱਧਾ ਧਰਤੀ ਅੰਦਰ ਜਜ਼ਬ ਹੋਣ ਲੱਗਦਾ ਹੈ। 7-8 ਦਿਨਾਂ ਦੇ ਇਸ ਮੀਂਹ ਨੇ ਤਬਾਹੀ ਲਿਆ ਦਿੱਤੀ। ਪਾਣੀ ਕਣਕਾਂ ਦੇ ਉੱਤੋਂ ਦੀ ਫਿਰਨ ਲੱਗਿਆ। ਬਹੁਤੇ ਖੇਤਾਂ ਵਿੱਚ ਇਹ ਕਿਧਰੇ ਨਿਕਲਦਾ ਵੀ ਨਹੀਂ ਲੱਗਦਾ ਸੀ। ਜਿਨ੍ਹਾਂ ਕਣਕਾਂ ਵਿੱਚੋਂ ਪਾਣੀ ਨਿਕਲ ਗਿਆ ਕਿਧਰੇ ਜਾਂ 5-7 ਦਿਨਾਂ ਵਿੱਚ ਉਂਜ ਹੀ ਸੁੱਕ ਗਿਆ, ਉਹ ਤਾਂ ਬਚ ਗਈਆਂ ਤੇ ਫਿਰ ਕੁਝ ਦਿਨਾਂ ਵਿੱਚ ਹੀ ਤਰਾਗੇ ਪੈ ਗਈਆਂ, ਉਸਰਨ ਲੱਗੀਆਂ। ਜਿੱਥੇ ਪਾਣੀ 10 ਦਿਨ ਖੜ੍ਹਾ ਰਿਹਾ, ਉਹ ਫਸਲਾਂ ਜਿਵੇਂ ਮੱਚ ਗਈਆਂ। ਨਾੜ ਗਲ ਗਿਆ ਅਤੇ ਪੱਤੇ ਪੀਲੇ ਪੈ ਗਏ। ਦੇਖ-ਦੇਖ ਜੱਟਾਂ ਨੂੰ ਰੋਣ ਆਉਂਦਾ। ਰੱਬ ਵੈਰੀ ਫਿਰ ਵੀ ਹਟਿਆ ਨਹੀਂ। ਜਿਹੜੀ ਕਣਕ ਪਾਣੀ ਦੀ ਮਾਰ ਤੋਂ ਬਚ ਗਈ ਸੀ, ਉਹਦੇ ਉੱਤੇ ਗੜੇਮਾਰ ਹੋ ਗਈ। ਇੱਕ ਵੱਡਾ ਝੱਖੜ ਝੁੱਲਿਆ ਸੀ, ਜਿਹੜਾ ਮਾਲਵੇ ਵਿੱਚ ਕਿਸੇ-ਕਿਸੇ ਸਾਲ ਆਉਂਦਾ ਹੁੰਦਾ। ਮਾਲਵੇ ਦੇ ਲੋਕ ਇਸ ਤੂਫ਼ਾਨੀ ਕਹਿਰ ਨੂੰ ਬਠਿੰਡੇ ਵਾਲਾ ਦਿਓ ਆਖਦੇ। ਇਸ ਵਾਰ ਇਹ ਝੱਖੜ ਉਦੋਂ ਆਇਆ ਜਦੋਂ ਕਣਕਾਂ ਦੋਧੇ ਪਈਆਂ ਹੋਈਆਂ ਸਨ। ਕਿਧਰੇ-ਕਿਧਰੇ ਤਾਂ ਬੱਲੀਆਂ ਪੱਕਣ ਦੇ ਸਿਰ ਸਨ। ਝੱਖੜ ਨੇ ਸੜਕਾਂ ਕਿਨਾਰੇ ਖੜ੍ਹੇ ਦਰੱਖਤ ਭੰਨ ਦਿੱਤੇ, ਕਣਕਾਂ ਦੇ ਨਾੜ ਤੋੜ ਦਿੱਤੇ ਅਤੇ ਪੱਤਾ-ਪੱਤਾ ਕਰ ਦਿੱਤਾ। ਫਸਲਾਂ ਦੇ ਲੱਕ ਟੁੱਟ ਚੁੱਕੇ ਸਨ, ਉਹ ਟੇਢੀਆਂ ਹੋਈਆਂ ਪਈਆਂ ਸਨ। ਕੁਝ ਦਿਨਾਂ ਬਾਅਦ ਬੱਲੀਆਂ ਦੇ ਦਾਣੇ ਕਾਲੇ ਹੋ ਗਏ। ਜੱਟਾਂ ਲਈ ਵਿਸਾਖੀ ਇੱਕ ਮਹਾਂ ਸੋਗੀ ਦਿਨ ਹੋ ਕੇ ਲੰਘ ਗਈ। ਜਗਰੂਪ ਦੀ ਸਾਰੀ ਫਸਲ ਮਾਰੀ ਗਈ ਸੀ। ਇੱਕ ਡਾਲ ਵੀ ਨਹੀਂ ਘਰ ਆਇਆ। ਝੋਨੇ ਦਾ ਵੱਟਿਆ ਸੀ, ਕਦੋਂ ਦਾ ਖਾਈ ਪੀ ਬੈਠੇ ਸਨ। ਉਹਨਾਂ ਦੇ ਘਰ ਭੰਗ ਭੁੱਜਣ ਲੱਗੀ। ਜਦੋਂ ਆਪਣੇ ਹੱਥੀਂ ਗੁਰਮੇਲ ਕੌਰ ਨੇ ਇੱਕ ਕਿੱਲਾ ਬਲਵੰਤ ਕੋਲ ਗਹਿਣੇ ਧਰਿਆ ਤਾਂ ਉਸ ਨੂੰ ਇਹ ਵੀ ਪਤਾ ਉਸੇ ਦਿਨ ਲੱਗਿਆ ਕਿ ਜਗਰੂਪ ਨੇ ਇੱਕ ਕਿੱਲਾ ਪਿਛਲੇ ਸਾਲ ਵੀ ਦੇ ਦਿੱਤਾ ਸੀ। ਇਹ ਇੱਕ ਗੁਪਤ ਸਮਝੌਤਾ ਸੀ ਕਿ ਵਾਹੇ ਬੀਜੇਗਾ ਬਲਵੰਤ ਆਪ ਹੀ। ਕਿਸੇ ਤੀਜੇ ਬੰਦੇ ਨੂੰ ਇਸ ਦੀ ਸੌ ਤੱਕ ਵੀ ਨਹੀਂ ਹੋਵੇਗੀ। ਗੁਰਮੇਲ ਕੌਰ ਦੇ ਕੰਨ ਭੜੱਕ ਦੇ ਕੇ ਖੁੱਲ੍ਹ ਗਏ। ਮੈਂ ਵੀ ਆਖਾਂ ਅੜਿਆ, ਇਹ ਜੂਪਾ ਵੈਰੀ ਹੁਣ ਉਹ ਤੋਂ ਕਦੇ ਪੈਸੇ ਕਿਉਂ ਨਹੀਂ ਮੰਗਦਾ? ਉਹਦੇ ਬਟੂਏ 'ਚ ਨੋਟ ਕਿੱਥੋਂ ਆਉਂਦੇ ਨੇ? ਉਹਨਾਂ ਦੋਹਾਂ ਦੀ ਮੀਟ ਸ਼ਰਾਬ ਕਿੱਥੋਂ ਆਉਂਦੀ ਹੈ? ਹੇ ਮੇਰੇ ਰਾਮ! ਘਰ ਦੇ ਸੁੰਨੇ ਖੂੰਜੇ ਵਿੱਚ ਜਾ ਕੇ ਗੁਰਮੇਲ ਕੌਰ ਨੇ ਆਪਣੀ ਛਾਤੀ ਆਪਣੇ ਪੱਟ ਦੁਹੱਥੜ ਮਾਰ-ਮਾਰ ਲਾਲ ਕਰ ਲਏ। ਉਹ ਚੀਕਾਂ ਮਾਰ-ਮਾਰ ਕਿਹਨੂੰ ਸੁਣਾਉਂਦੀ? ਮੈਂ ਤਾਂ ਕਹਿਨੀ ਆਂ ਜਗਰੂਪ ਬੰਦਿਆ, ਤੂੰ ਕੀੜੇ ਪੈ ਕੇ ਮਰੇ, ਤੇਰੇ ਸੁੰਡ ਚੱਲਣ, ਤੇਰੇ ਮਾਸ ਨੂੰ ਕਾਂ ਕੁੱਤੇ ਵੀ ਨਾ ਖਾਣ, ਜਿਹੜੀ ਤੂੰ ਕੀਤੀ ਐ ਮੇਰੇ ਨਾਲ। ਮੈਂ ਤਾਂ ਕਬੀਲਦਾਰੀ ਖਾਤਰ ਗਹਿਣੇ ਧਰਿਆ ਕਿੱਲਾ, ਤੂੰ ਕਾਹਦੀ ਖਾਤਰ ਫੂਕੀ ਕਿੱਲਾ ਜ਼ਮੀਨ ਭੁੱਕੀਆਂ ਫੀਮਾਂ 'ਚ ਪੈ ਕੇ। ਆਪ ਤਾਂ ਬੰਦਾ ਵੀ ਨਾ ਰਿਹਾ, ਹੁਣ ਜ਼ਮੀਨ ਨੂੰ ਵਾਢਾ ਧਰ ਲਿਆ। ਗੇਲੋ ਜਿਵੇਂ ਕੰਧਾਂ ਨਾਲ ਗੱਲਾਂ ਕਰ ਰਹੀ ਹੋਵੇ। ਕਣਕ ਤਾਂ ਮਾਰੀ ਗਈ ਸੋ ਮਾਰੀ ਗਈ। ਗੇਲੋ ਉੱਤੇ ਇੱਕ ਹੋਰ ਕਹਿਰ ਵੀ ਟੁੱਟਿਆ ਸੀ। ਝੜੀ ਦੇ ਦਿਨਾਂ ਵਿੱਚ ਉਹਦੀ ਮੱਝ ਵੀ ਨਾ ਰਹੀ। ਪਤਾ ਨਹੀਂ ਕੀ ਅਲਮਾ-ਸਲਮਾ ਖਾ ਗਈ, ਆਫਰ ਗਈ ਅਤੇ ਮਰ ਗਈ। ਮੱਝ ਤਾਂ ਉਹਦਾ ਅੱਧਾ ਟੱਬਰ ਸੀ, ਜਿਵੇਂ ਘਰ ਦਾ ਕੋਈ ਜੀਅ ਨੁਕਸਿਆ ਗਿਆ ਹੋਵੇ। ਕੀਤੂ ਨੂੰ ਹਰ ਵਰ੍ਹੇ ਵਿਸਾਖੀ ਤੋਂ ਬਾਅਦ ਨਵੇਂ ਪੈਸੇ ਦੇਣੇ ਹੁੰਦੇ। ਕੁੜੀ ਦੀ ਪੜ੍ਹਾਈ ਦਾ ਖ਼ਰਚ ਸੀ। ਹੁਣ ਉਹ ਹਾਈ ਸਕੂਲ ਵਿੱਚ ਸੀ। 10 ਰੁਪਏ ਉਹਦਾ ਨਿੱਤ ਦਾ ਜੇਬ ਖ਼ਰਚ ਸੀ। ਰਿਸੈਸ ਵੇਲੇ ਹੋਰ ਕੁੜੀਆਂ ਰੇਹੜੀਆਂ ਤੋਂ ਲੈ ਕੇ ਖਾਂਦੀਆਂ-ਪੀਂਦੀਆਂ ਸਨ, ਉਹ ਪਿੱਛੇ ਕਿਉਂ ਰਹਿੰਦੀ? ਉਹ ਤਾਂ ਮਾਂ ਦੀ ਇੱਕੋ-ਇੱਕ ਲਾਡਲੀ ਧੀ ਸੀ ਅਤੇ ਫਿਰ ਮਨਪ੍ਰੀਤ ਨੇ ਨਵੇਂ ਸਾਲ ਵਿੱਚ ਨਵੇਂ ਸੂਟ ਵੀ ਤਾਂ ਲੈਣੇ ਸਨ। ਉਹਦੀਆਂ ਕਰੀਮਾਂ ਪਾਊਡਰ ਦੂਜੀਆਂ ਕੁੜੀਆਂ ਤੋਂ ਘੱਟ ਨਹੀਂ ਸਨ। ਗੇਲੋ ਕੋਲ ਜਿਹੜੇ ਜਾਲਖੇ।
ਜਿਹੇ ਸੂਤੀ ਕੱਪੜੇ ਦੇ ਤਿੰਨ ਸੂਟ ਸਨ ਅਤੇ ਸਨੁੱਕੜੇ ਵਰਗੇ ਕੱਪੜੇ ਦੇ ਦੋ ਸੂਟ ਵੀ। ਇਹ ਸਭ ਤਾਂ ਸੁੱਟਣ ਵਾਲੇ ਬਣ ਪਏ ਸਨ। ਕੀ ਹੋਇਆ ਜੇ ਉਹਦੇ ਘਰ ਵਾਲਾ ਮਖੱਟੂ ਤੇ ਫੀਮੀ ਪੋਸਤੀ ਸੀ, ਉਹਦੇ ਅੰਦਰਲਾ ਆਪਣਾ ਚਾਅ ਵੀ ਤਾਂ ਸੀ। ਜਗਰੂਪ ਲਈ ਨਾ ਸਹੀ, ਉਹ ਬਲਵੰਤ ਵਾਸਤੇ ਤਾਂ ਸਜ-ਸੰਵਰ ਕੇ ਰਹਿਣਾ ਚਾਹੁੰਦੀ ਸੀ। ਤੀਵੀਂ ਨ੍ਹਾਤੀ-ਧੋਤੀ ਹੋਵੇ ਤੇ ਬਣੀ-ਠਣੀ ਤਾਂ ਬੰਦਾ ਚੁੰਬਕ ਵਾਂਗ ਆ ਚਿੰਬੜਦਾ ਹੈ। ਗੰਦੀ ਸੜੀ ਅਤੇ ਅੱਧੋ ਰਾਣੇ ਮੈਲੇ ਕੱਪੜਿਆਂ ਵਾਲੀ ਔਰਤ ਕਿਸੇ ਡੰਗਰ-ਪਸ਼ੂ ਤੋਂ ਵੱਧ ਨਹੀਂ ਹੁੰਦੀ। ਗੋਹੇ-ਮੂਤ ਨਾਲ ਲਿੱਬੜੀ ਮੈਂਸ ਹੋਵੇ ਜਿਵੇਂ। ਗੁਰਮੇਲ ਕੌਰ ਨੇ ਨਵੀਂ ਮੱਝ ਵੀ ਲੈਣੀ ਸੀ, ਕੋਈ ਸੱਜਰ ਸੂਈ ਮੱਝ, ਤੇ ਫਿਰ ਸਾਰੇ ਸਾਲ ਦੀ ਕਬੀਲਦਾਰੀ ਪਈ ਸੀ ਉਹਦੇ ਸਾਹਮਣੇ। ਜਿਵੇਂ ਕਣਕ ਮਾਰੀ ਗਈ, ਇਵੇਂ ਅਗਲੀ ਸਾਉਣੀ ਦਾ ਕੀ ਪਤਾ ਸਿਰੇ ਲੱਗੇਗੀ ਜਾਂ ਨਹੀਂ। ਸਿਆਣਿਆਂ ਦੀ ਆਖੀ ਉਹਦੇ ਦਿਮਾਗ਼ ਵਿੱਚ ਆਉਂਦੀ, ਅਖੇ, ਪੱਕੀ ਖੇਤੀ ਦੇਖ ਕੇ ਗਰਵ ਕਰੇ ਕਿਸਾਨ, ਝੱਖੜ ਝੋਲਾ ਸਿਰ ਖੜ੍ਹਾ, ਘਰ ਆਵੇ ਤਾਂ ਜਾਣ। ਸਾਲ ਕਿਹਨੂੰ ਆਇਆ, ਝੋਨੇ ਦੀ ਫ਼ਸਲ ਘਰ ਆਉਣ ਤੋਂ ਪਹਿਲਾਂ ਹੀ ਇੱਕ ਕਿੱਲੇ ਦਾ ਗਹਿਣਾ ਕਬੀਲਦਾਰੀ ਦੇ ਖੱਡੀ ਜਾ ਵੜਿਆ। ਤੇ ਫਿਰ ਭੁੱਚੋ ਮੰਡੀ ਵਾਲੇ ਗੰਗਾ ਰਾਮ ਆੜ੍ਹਤੀਏ ਨੇ ਅਗਲਾ-ਪਿਛਲਾ ਸਾਰਾ ਜੋੜ ਕਰਕੇ ਝੋਨੇ ਦੀ ਰਕਮ ਵਿੱਚੋਂ ਅੱਧ ਵੀ ਪੱਲੇ ਨਾ ਪਾਇਆ। ਬਹੀ 'ਤੇ ਲਕੀਰ ਮਾਰ ਕੇ ਗੰਗਾ ਰਾਮ ਕਹਿੰਦਾ, ਲੈ ਭਾਈ ਗੁਰਮੇਲ ਕੌਰ, ਕੇਰਾਂ ਆਪਣਾ ਹਿਸਾਬ-ਕਿਤਾਬ ਨੱਕੀ ਹੋ ਗਿਆ, ਮੁਕਾਇਆ ਚੰਗਾ ਰਹਿੰਦਾ ਏ, ਨਹੀਂ ਫਿਰ ਵਿਆਜ ਪਈ ਜਾਂਦਾ ਏ, ਕੀ ਫ਼ਾਇਦਾ। ਲੈ ਫਿਰ ਅੱਗੇ ਨੂੰ ਦੁਕਾਨ ਥੋਡੀ ਐ, ਅੜੇ-ਥੁੜੇ ਅਸੀਂ ਹਾਜ਼ਰ ਆਂ, ਜਿੰਨੇ ਜੋਗੇ ਹੈਗੇ ਆਂ ਭਾਈ। ਗੇਲੋ ਹੌਂਕਾ ਲੈ ਕੇ ਉੱਠ ਖੜ੍ਹੀ। ਗੇਲੋ ਸੌਦੇ-ਸੂਤ ਨੂੰ ਬਹੁਤਾ ਕਰਕੇ ਭੁੱਚੋ ਮੰਡੀ ਜਾਂਦੀ ਹੁੰਦੀ। ਮਨਪ੍ਰੀਤ ਨੂੰ ਛੁੱਟੀ ਹੁੰਦੀ ਤਾਂ ਉਹ ਵੀ ਨਾਲ ਤੁਰ ਪੈਂਦੀ। ਮੱਝ ਲਈ ਖਲ ਵੜੇਵੇਂ ਲੈਣੇ ਹੁੰਦੇ, ਘਰ ਦਾ ਹੋਰ ਸੌਦਾ-ਪੱਤਾ, ਖੰਡ, ਚਾਹ ਪੱਤੀ, ਸਾਬਣ, ਮਿਰਚ ਮਸਾਲਾ, ਦਾਲਾਂ, ਕਦੇ ਕੋਈ ਨਵਾਂ ਬਰਤਨ, ਕੱਪੜਾ-ਲੱਤਾ। ਉਹ ਗੰਗਾ ਰਾਮ ਤੋਂ ਪੈਸੇ ਫੜਦੀ ਅਤੇ ਸਭ ਖ਼ਰੀਦ ਕੇ ਬਲਵੰਤ ਦੀ ਟਰਾਲੀ ਵਿੱਚ ਰੱਖ ਦਿੰਦੀ। ਬਲਵੰਤ ਦਾ ਟਰੈਕਟਰ ਟਰਾਲੀ ਦੂਜੇ-ਚੌਥੇ ਦਿਨ ਮੰਡੀ ਜਾਂਦਾ ਸੀ। ਆਉਣ ਵੇਲੇ ਮਾਵਾਂ-ਧੀਆਂ ਟਰੈਕਟਰ ਦੇ ਮੱਡ ਗਾਰਡ 'ਤੇ ਬਹਿ ਕੇ ਸ਼ਾਨ ਨਾਲ ਪਿੰਡ ਪਹੁੰਚਦੀਆਂ। ਬਲਵੰਤ ਦਾ ਪਾਲੀ ਗੇਲੋ ਦਾ ਸਾਰਾ ਨਿੱਕ-ਸੁੱਕ ਉਹਨਾਂ ਦੇ ਘਰ ਸੁੱਟ ਆਉਂਦਾ ਸੀ। ਗੰਗਾ ਰਾਮ ਤੋਂ ਪੈਸੇ ਫੜ ਕੇ ਕਦੇ-ਕਦੇ ਉਹ ਬਠਿੰਡੇ ਵੀ ਜਾਂਦੀ। ਜਗਰੂਪ ਦੇ ਗੁਆਂਢ ਵਿੱਚ ਹੀ ਬਨਵਾਰੀ ਬਾਣੀਏ ਦੀ ਛੋਟੀ ਦੁਕਾਨ ਸੀ। ਘਰਾਂ ਵਿੱਚ ਲੋੜੀਂਦੀਆਂ ਸਾਰੀਆਂ ਨਿੱਕੀਆਂ-ਮੋਟੀਆਂ ਚੀਜ਼ਾਂ ਬਨਵਾਰੀ ਦਿਓਂ ਮਿਲ ਜਾਂਦੀਆਂ ਸਨ। ਗੇਲੋ ਦਾ ਉਧਾਰ ਬਨਵਾਰੀ ਦੀ ਦੁਕਾਨ 'ਤੇ ਵੀ ਚੱਲਦਾ ਸੀ। ਉਹਨੂੰ ਉਹ ਹਾੜੀ-ਸਾਉਣੀ ਨਿਬੇੜਦੀ ਰਹਿੰਦੀ। ਜੱਟ ਦੀ ਕਬੀਲਦਾਰੀ ਅੰਨ੍ਹਾ ਖੂਹ ਹੁੰਦਾ ਹੈ। ਛੋਟਾ ਕਿਸਾਨ ਜਿੰਨਾ ਮਰਜ਼ੀ ਦੇਹ ਤੋੜੇ, ਜਿੰਨੀ ਵੀ ਕਮਾਈ ਕਰੇ, ਇਹ ਖੂਹ ਭਰਦਾ ਨਹੀਂ। ਘਰ ਦੀਆਂ ਲੋੜਾਂ ਇੱਕ ਪਾਸੇ, ਪਿੰਡ ਦਾ ਭਾਈਚਾਰਕ ਲੈਣ-ਦੇਣ, ਰਿਸ਼ਤੇਦਾਰੀਆਂ ਦੇ ਮਾਮਲੇ, ਕਿਸੇ ਦਾ ਬੁੜ੍ਹਾ-ਬੁੜ੍ਹੀ ਮਰ ਗਏ ਤਾਂ ਖ਼ਰਚ, ਮੁੰਡੇ-ਕੁੜੀਆਂ ਦੇ ਵਿਆਹ। ਗੇਲੋ ਦੀ ਚਾਹੇ ਇੱਕੋ ਸਕੀਰੀ ਸੀ ਮੌੜਾਂ ਵਾਲੇ, ਪਰ ਜਗਰੂਪ ਦੇ ਨਾਨਕੇ ਸਨ, ਭੂਆਂ-ਮਾਸੀਆਂ ਸਨ, ਸਕੀਆਂ ਨਾ ਹੋਣ ਤਾਂ ਤਾਇਆਂ-ਚਾਚਿਆਂ ਦੀਆਂ ਕੁੜੀਆਂ ਵੀ ਕਈ ਵਾਰ ਵਰਤਦੀਆਂ ਰਹਿੰਦੀਆਂ ਹਨ ਸਕੀਰੀ ਵਰਤ-ਵਰਤਾਵੇ ਦੀ। ਕਦੇ-ਕਦੇ ਸਕੇ ਵੀ ਨਹੀਂ ਵਰਤਦੇ, ਨਿੱਕੀ ਜਿਹੀ ਕਿਸੇ ਗੱਲ ਤੋਂ ਵਿੜੋਂ ਪੈ ਜਾਂਦੀ ਹੈ। ਅਤੇ ਜਿਸ ਘਰ ਦਾ ਸਾਵਾਂ ਬੰਦਾ ਨਾ ਕਮਾਉਂਦਾ ਹੋਵੇ, ਉਹ ਘਰ ਤਾਂ ਗਰਕਿਆ ਹੀ ਸਮਝੋ। ਜਗਰੂਪ ਦੇ ਲੱਛਣ ਇਹੀ ਸੀ ਕਿ ਸੂਬੇਦਾਰ ਹਿੰਮਤ ਸਿੰਘ ਦਾ ਬੰਨ੍ਹਿਆ ਇਹ ਘਰ-ਬਾਰ ਇੱਕ ਦਿਨ ਗਰਕ ਹੀ ਜਾਵੇ। ਬਲਵੰਤ ਉਹਨੂੰ ਪਹਿਲਾਂ ਵਾਂਗ ਹੀ ਖ਼ਰਚਣ ਲਈ ਖੁੱਲ੍ਹਾ ਪੈਸਾ ਦਿੰਦਾ ਸੀ। ਆਪਣੀ ਡਾਇਰੀ ਵਿੱਚ ਸਦਾ ਵਾਂਗ ਬਲਵੰਤ ਜਗਰੂਪ ਨੂੰ ਦਿੱਤੇ ਪੈਸਿਆਂ ਦਾ ਜੋੜ ਕਰਦਾ ਤੇ ਉਹਦੇ ਦਸਤਖ਼ਤ ਕਰਵਾ ਲੈਂਦਾ। ਗੇਲੋ ਦੀਆਂ ਲੜਾਈਆਂ ਕਿਸੇ ਕੰਮ ਨਾ ਆਉਂਦੀਆਂ।
ਜਦੋਂ ਬਲਵੰਤ ਉਹਨਾਂ ਦੇ ਘਰ ਆਉਂਦਾ, ਉਹਦੇ ਨਾਲ ਉਹ ਦੂਰੋਂ ਦੂਰੀ ਹੁੰਦੀ। ਉਹਨੂੰ ਸਿੱਧੀਆਂ ਗਾਲ੍ਹਾਂ ਕੱਢਦੀ, ਆਖਦੀ, ਤੂੰ ਗਿਰਝ ਐਂ ਗਿਰਝ, ਸਾਡੀ ਜ਼ਮੀਨ ਹੜੱਪ ਕਰੀ ਜਾਂਦਾ ਏਂ, ਮੇਰਾ ਮਾਸ ਵੀ ਦੂਹਰੀ ਮਾਰ ਕਰਦਾ ਏਂ ਬਘਿਆੜਾ, ਕੁਛ ਤਾਂ ਸੋਚ ਕੁੱਤਿਆ, ਮੈਂ ਤੇਰੇ ਨਿੱਤ ਥੱਲੇ ਪੈਂਦੀ ਆਂ, ਮੈਨੂੰ ਤਾਂ ਬਖ਼ਸ਼ ਦੇ ਪਾਪੀਆ। ਪਰ ਬਲਵੰਤ ਉਹਦੀ ਇੱਕ ਵੀ ਨਹੀਂ ਸੁਣਦਾ ਸੀ, ਹੱਸਦਾ ਰਹਿੰਦਾ, ਉਹਦੀਆਂ ਗਾਲ੍ਹਾਂ ਸੁਣ ਕੇ ਮੱਥੇ ਵੱਟ ਨਾ ਪਾਉਂਦਾ, ਉਹਦੀ ਬਾਂਹ ਮਰੋੜਦਾ ਤੇ ਮੰਜੇ ਉੱਤੇ ਸੁੱਟ ਲੈਂਦਾ। ਅਗਲੇ 2 ਸਾਲ ਮਾਲਵੇ ਵਿੱਚ ਫਸਲਾਂ ਮਾਰੀਆਂ ਜਿਹੀਆਂ ਜਾਂਦੀਆਂ ਰਹੀਆਂ। ਦੋਵੇਂ ਸਾਲ ਸਾਉਣ ਮਹੀਨੇ ਇੰਨੇ ਮੀਂਹ ਪਏ ਕਿ ਝੋਨੇ ਦੀ ਫਸਲ ਪਾਣੀ ਵਿੱਚ ਡੁੱਬੀ ਰਹੀ ਅਤੇ ਪੱਤੇ ਪੀਲੇ ਪੈ ਗਏ, ਦਾਣੇ ਬਣੇ ਹੀ ਨਹੀਂ। ਐਵੇਂ ਹੀ ਦੋਵੇਂ ਸਾਲ ਕਣਕਾਂ ਮਾਰੀਆਂ ਗਈਆਂ। ਪਹਿਲਾਂ ਤਾਂ ਕੁਰੱਤੀਆਂ ਕਣੀਆਂ ਪੈਂਦੀਆਂ ਰਹੀਆਂ, ਫਿਰ ਕਣਕਾਂ ਪੱਕਣ 'ਤੇ ਆਈਆਂ ਤਾਂ ਬਿਮਾਰੀ ਪੈਂਦੀ ਰਹੀ। ਸਪਰੇਆਂ ਮਾੜੀਆਂ ਸਨ, ਕੋਈ ਅਸਰ ਨਹੀਂ ਹੋਇਆ। ਕੀੜੇਮਾਰ ਦਵਾਈਆਂ ਦੀਆਂ ਦੁਕਾਨਾਂ 'ਤੇ ਇੰਸਪੈਕਟਰ ਛਾਪੇ ਮਾਰਦੇ, ਦਵਾਈਆਂ ਦੇ ਸੈਂਪਲ ਭਰਦੇ ਤੇ ਪਿੱਛੋਂ ਪੈਸੇ ਲੈ ਕੇ ਦੁਕਾਨਦਾਰਾਂ ਨੂੰ ਛੱਡ ਦਿੰਦੇ। ਦੇਸ਼ ਵਿੱਚ ਕੋਈ ਰਾਜਾ ਬਾਬੂ ਨਹੀਂ ਰਹਿ ਗਿਆ ਸੀ। ਕੀ ਦੁਕਾਨਦਾਰ ਅਤੇ ਕੀ ਸਰਕਾਰੀ ਮਸ਼ੀਨਰੀ, ਸਭ ਥੈਲੀਆਂ ਭਰਨ ਲਈ ਦਿਨ ਰਾਤ ਇੱਕ ਕਰੀ ਫਿਰਦੇ ਸਨ। ਵੋਟਾਂ ਦਾ ਰਾਜ ਸੀ, ਕੋਈ ਕਿਸੇ ਨੂੰ ਪੁੱਛਦਾ ਨਹੀਂ ਸੀ। ਕਿਸਾਨ ਤਬਾਹ ਹੁੰਦਾ ਜਾ ਰਿਹਾ ਸੀ। ਜੱਟਾਂ ਦੇ ਘਰਾਂ ਉੱਤੇ ਮੌਤ ਦੇ ਪੰਛੀ ਮੰਡਲਾਉਂਦੇ ਰਹਿੰਦੇ। ਜ਼ਮੀਨਾਂ ਗਹਿਣੇ ਬੈਅ ਹੋਣ ਲੱਗੀਆਂ ਤੇ ਇੱਜ਼ਤਾਂ ਮਿੱਟੀ ਵਿੱਚ ਮਿਲ ਰਹੀਆਂ ਸਨ। ਘਰਾਂ ਦੇ ਖਰਚ ਬੰਦਿਆਂ ਨੂੰ ਖਾਣ ਲੱਗੇ। ਨਤੀਜਾ ਇਹ ਕਿ ਅਗਲੇ 2 ਸਾਲਾਂ ਵਿੱਚ ਜਗਰੂਪ ਦੀ 2 ਕਿੱਲੇ ਜ਼ਮੀਨ ਹੋਰ ਬਲਵੰਤ ਦੇ ਹੱਥ ਆ ਗਈ। ਉਹਨਾਂ ਕੋਲ ਅੱਧੀ ਜ਼ਮੀਨ ਰਹਿ ਗਈ। 4 ਕਿੱਲਿਆਂ ਦੇ ਹਿੱਸੇ ਵਿੱਚ ਦਾਣੇ ਵੀ ਅੱਧੇ ਰਹਿ ਗਏ, ਅੱਧੇ ਵੀ ਨਾ ਰਹੇ। ਹੁਣ ਬਲਵੰਤ ਉਹ ਨਹੀਂ ਰਹਿ ਗਿਆ ਸੀ। ਉਹਦਾ ਇੱਕੋ ਇੱਕ ਨਿਸ਼ਾਨਾ ਸੀ ਕਿ ਜਗਰੂਪ ਦੀ ਗਹਿਣੇ ਧਰੀ 4 ਕਿੱਲੇ ਉਹ ਬੈਅ ਕਰਵਾ ਕੇ ਆਪਣੇ ਕਬਜ਼ੇ ਹੇਠ ਕਰ ਲਵੇਗਾ। ਉਹ ਹਰ ਵੇਲੇ ਇਸੇ ਬਿਉਂਤ ਵਿੱਚ ਰਹਿੰਦਾ ਕਿ ਗੁਰਮੇਲ ਕੌਰ ਵੱਧ ਤੋਂ ਵੱਧ ਖਰਚ ਕਰੇ ਅਤੇ ਉਹਨਾਂ ਦਾ ਘਰ ਵੱਧ ਤੋਂ ਵੱਧ ਅਤੇ ਦਿਨੋਂ-ਦਿਨ ਤੰਗ ਹੁੰਦਾ ਤੁਰਿਆ ਜਾਵੇ ਤਾਂ ਕਿ ਉਹ ਉਹਤੋਂ ਪੈਸੇ ਲੈਂਦੇ ਰਹਿਣ। ਜ਼ਮੀਨ ਬੈਅ ਲੈਣ ਦੇ ਵਿਚਾਰ ਨਾਲ ਉਹ ਉਹਨਾਂ 4 ਕਿੱਲਿਆਂ ਉੱਤੇ ਰਕਮ ਵਧਾਉਂਦਾ ਤੁਰਿਆ ਜਾਂਦਾ। ਉਹਦੀ ਇਹੀ ਮਨਸ਼ਾ ਸੀ ਕਿ 4 ਕਿੱਲਿਆਂ ਉੱਤੇ ਗਹਿਣੇ ਦੀ ਰਕਮ ਇੰਨੀ ਵੱਧ ਹੋ ਜਾਵੇ ਕਿ ਜਗਰੂਪ ਕਦੇ ਵੀ ਇਹਨਾਂ 4 ਕਿੱਲਿਆਂ ਨੂੰ ਛੁਡਵਾ ਨਾ ਸਕੇ ਅਤੇ ਲੋੜ ਵੇਲੇ ਬੈਅ ਹੀ ਕਰਵਾ ਦੇਵੇ। ਇੱਕ ਚਾਲ ਉਹ ਹੋਰ ਚੱਲਿਆ। ਕਦੇ ਉਹਨਾਂ ਦੇ ਘਰ ਆਉਂਦਾ ਤੇ 400-500 ਰੁਪਈਏ ਦੇ ਨੋਟ ਉਹ ਉਂਝ ਹੀ ਗੁਰਮੇਲ ਕੌਰ ਦੀ ਜੇਬ ਵਿੱਚ ਪਾ ਜਾਂਦਾ। ਆਖਦਾ, ਇਹ ਤੇਰੀ ਨਜ਼ਰ ਨੇ, ਇਹ ਕਿਸੇ ਹਿਸਾਬ-ਕਿਤਾਬ 'ਚ ਨਾ ਸਮਝੀਂ, ਮੈਨੂੰ ਤਾਂ ਤੇਰਾ ਮੋਹ ਈ ਬਹੁਤ ਆਉਂਦਾ ਏ। ਇਹ ਮੈਂ ਜਮਾਂ ਢਿੱਡੋਂ ਬੋਲਦਾਂ, ਫੁੱਦੂ ਗੱਲ ਹੈ ਨੀ ਮੇਰੇ ਕੋਲ। ਇੰਨਾ ਆਖ ਕੇ ਉਹ ਗੁਰਮੇਲ ਕੌਰ ਦਾ ਸਿਰ ਆਪਣੇ ਮੋਢੇ ਨਾਲ ਘੁੱਟ ਲੈਂਦਾ ਸੀ। ਗੇਲੋ ਰੋਣ ਲੱਗਦੀ। ਪਤਾ ਨਹੀਂ ਉਹਦੇ ਅੰਦਰੋਂ ਵੀ ਮੋਹ ਦੀਆਂ ਛੱਲਾਂ ਉੱਠਦੀਆਂ ਜਾਂ ਉਹ ਆਪਣੀ ਮਾੜੀ ਕਿਸਮਤ ਉੱਤੇ ਹੰਝੂ ਕੇਰਦੀ ਸੀ। ਚੰਨਣ ਸੂੰ ਦੇ ਘਰ ਨਾਲ ਉਹਨਾਂ ਦੀ ਹਿੰਮਤ ਸਿੰਘ ਵੇਲੇ ਤੋਂ ਬਣੀ ਆਈ ਸੀ। ਹਮੇਸ਼ਾ ਉਹਨਾਂ ਕੋਲ ਹੀ ਉਹਨਾਂ ਦੀ ਜ਼ਮੀਨ ਹੁੰਦੀ। ਪਹਿਲਾਂ ਬੁੜ੍ਹਿਆਂ ਦੀ ਲਿਹਾਜ਼ ਸੀ, ਫਿਰ ਮੁੰਡਿਆਂ ਦੀ ਹੋ ਗਈ। ਪਰ ਜਦੋਂ ਤੋਂ ਬਲਵੰਤ ਨੇ ਉਹਨਾਂ ਦੀ 4 ਕਿੱਲੇ ਗਹਿਣੇ ਕਰਵਾ ਲਈ ਸੀ, ਉਹ ਬਾਕੀ ਦੀ ਜ਼ਮੀਨ ਦਾ ਹਿੱਸਾ ਨਹੀਂ ਦਿੰਦਾ ਸੀ। ਖੇਤ ਵਿੱਚ ਹੀ ਕਿਧਰੇ ਬੇਈਮਾਨੀ ਹੋ ਜਾਂਦੀ। ਜਗਰੂਪ ਕਿਹੜਾ ਆਪ ਹਿੱਸਾ ਲੈਣ ਜਾਂਦਾ। ਗੁਰਮੇਲ ਕੌਰ ਕਿੱਥੇ ਖੇਤਾਂ ਵਿੱਚ ਭੌਂਕਦੀ ਫਿਰਦੀ। ਬੰਦਾ ਹੋਵੇ ਤਾਂ ਹਨੇਰੇ ਸਵੇਰੇ ਵੀ ਜਾ ਸਕਦਾ ਸੀ। ਹਿੱਸੇ ਦੇ ਦਾਣੇ ਇੰਨੇ ਆਉਂਦੇ ਨਹੀਂ ਸਨ। ਫਿਰ ਫਸਲਾਂ ਨੂੰ ਤਾਂ ਬਿਮਾਰੀਆਂ ਹੀ ਘੇਰੀ ਰੱਖਦੀਆਂ, ਕੁਦਰਤ ਕਰੋਪ ਹੋਈ ਰਹਿੰਦੀ। ਬਿਜਲੀ ਦੇ ਕੱਟਾਂ ਨੇ ਕਿਸਾਨਾਂ ਨੂੰ ਤਬਾਹੀ ਦੇ ਨੇੜੇ ਲਿਆ ਕੇ ਖੜ੍ਹਾ ਕਰ ਦਿੱਤਾ ਸੀ। ਬਲਵੰਤ ਹੁਣ ਜਗਰੂਪ ਨੂੰ ਇੱਕਾ-ਦੁੱਕਾ ਪੈਸੇ ਦੇਣੋਂ ਹੀ ਹਟ ਗਿਆ ਸੀ। ਉਹਦੇ ਨਾਲ ਹੁਣ ਦਾਰੂ ਵੀ ਨਹੀਂ ਪੀਂਦਾ ਸੀ। ਆਥਣਾਂ ਨੂੰ ਪਹਿਲਾਂ ਵਾਂਗ ਘਰ ਨਹੀਂ ਆਉਂਦਾ ਸੀ। ਕਦੇ ਦਿਨ ਵੇਲੇ ਗੇੜਾ ਮਾਰਦਾ, ਆਖਦਾ, 5-10 ਹਜ਼ਾਰ ਇਕੱਠੀ ਰਕਮ ਗਹਿਣੇ ਆਲੇ ਪੈਸਿਆਂ 'ਚ ਲਿਖਵਾਉਣੀ ਐ ਤਾਂ ਦੱਸੋ, ਪੰਜਾ ਛਿੱਕਾ ਨਹੀਂ ਹੁਣ ਦਿੱਤਾ ਜਾਂਦਾ, ਕਿਹੜਾ ਨਿੱਕੀਆਂ-ਨਿੱਕੀਆਂ ਰਕਮਾਂ ਦਾ ਹਿਸਾਬ ਰੱਖਦਾ ਫਿਰੇ। ਸੋ ਜਗਰੂਪ ਮੁੜ ਕੇ ਗੇਲੋ ਦੇ ਗਲ ਪੈ ਗਿਆ। ਪਹਿਲਾਂ ਵਾਂਗ ਹੀ ਉਹ ਕੁੱਟ-ਕੁੱਟ ਕੇ ਉਹਤੋਂ ਪੈਸੇ ਲੈਂਦਾ ਤੇ ਆਪਣਾ ਅਮਲ ਪੂਰਾ ਕਰਦਾ। ਗੇਲੋ ਨੇ ਮੈਂਸ ਵੇਚ ਦਿੱਤੀ। ਦੋ ਡੰਗਾਂ ਦੀ ਚਾਹ ਵਾਸਤੇ ਮੁੱਲ ਦੁੱਧ ਦਾ ਲੈਣ ਲੱਗ ਪਈ। ਢੋਲੀ ਵਾਲਾ ਭਾਈ ਮੋਟਰਸਾਈਕਲ ਦਾ ਖੜਕਾਟ ਪਾਉਂਦਾ ਅਤੇ ਕੱਪਾਂ ਨਾਲ ਮਿਣ ਕੇ 1 ਕਿੱਲੋ ਦੁੱਧ ਸਵੇਰੇ-ਸਵੇਰੇ ਉਹਨਾਂ ਨੂੰ ਦੇ ਜਾਂਦਾ। ਜਗਰੂਪ ਤਾਂ ਚਾਹ ਪੀਂਦਾ ਹੀ ਨਹੀਂ ਸੀ। ਤੜਕੇ ਹੀ ਪਾਣੀ ਨਾਲ ਅਫ਼ੀਮ ਦਾ ਮਾਵਾ ਛਕ ਲੈਂਦਾ। ਮਾਵਾਂ-ਧੀਆਂ ਤੋਂ ਚਾਹ ਨੂੰ 1 ਕਿੱਲੋ ਦੁੱਧ ਮੁੱਕਦਾ ਨਹੀਂ ਸੀ। ਅਗਲੇ ਸਾਲ ਵਿਸਾਖੀ ਤੋਂ ਬਾਅਦ ਗੇਲੋ ਨੇ ਜ਼ਮੀਨ ਬਦਲ ਦਿੱਤੀ। ਹੋਰ ਕੀ ਕਰਦੀ, ਬਲਵੰਤ ਤਾਂ ਕੱਖ ਵੀ ਪੱਲੇ ਨਹੀਂ ਪਾਉਂਦਾ ਸੀ। ਨੱਥਾ ਸੂੰ ਉਸੇ ਪੱਤੀ ਵਿੱਚੋਂ ਸੀ। ਉਹਨਾਂ ਕੋਲ ਟਰੈਕਟਰ ਵੀ ਸੀ। ਪਹਿਲੇ ਸਾਲ ਹੀ ਚਾਹੇ ਨੱਥਾ ਸੂੰ ਨੇ ਸਾਉਣੀ ਦੀ ਫ਼ਸਲ ਦਾ ਪੂਰਾ ਹਿੱਸਾ ਦਿੱਤਾ ਸੀ, ਪਰ ਗੇਲੋ ਦੇ ਘਰ ਦਾ ਖ਼ਰਚ ਵੱਡਾ ਸੀ। ਜਗਰੂਪ ਸੂੰ ਦੇ ਸ਼ਾਹੀ ਖ਼ਰਚੇ ਸਨ। 4 ਕਿੱਲਿਆਂ ਦੀ ਕਮਾਈ ਨਾਲ ਗੇਲੋ ਨੂੰ ਸਰਦਾ ਨਹੀਂ ਸੀ। ਉਹ ਧੁਰ ਤੱਕ ਕੰਬ ਕੇ ਨਿਰਣਾ ਕਰਦੀ ਕਿ ਇਸ ਬਲਵੰਤ ਮਾਰੇ ਨੇ ਹੀ ਮੇਰਾ ਘਰ ਤਬਾਹ ਕੀਤਾ ਹੈ। ਉਹ ਹੁਣ ਜਦੋਂ ਘਰ ਆਉਂਦਾ ਸੀ, ਉਹਨੂੰ ਜ਼ਹਿਰ ਵਰਗਾ ਲੱਗਦਾ। ਕਮਾਲ ਹੈ, ਉਹ ਜ਼ਮੀਨ ਬਦਲਣ ਦਾ ਗਿਲਾ ਕਦੇ ਵੀ ਨਹੀਂ ਕਰਦਾ ਸੀ। ਬੱਸ ਇੱਕੋ ਕੰਮ ਨੂੰ ਆਉਂਦਾ। ਉਦੋਂ ਆਉਂਦਾ ਜਦੋਂ ਕੁੜੀ ਸਕੂਲ ਗਈ ਹੁੰਦੀ, ਕੀਤੂ ਘਰੇ ਨਾ ਹੁੰਦਾ। ਜਗਰੂਪ ਭੁੱਕੀ ਖਾ ਕੇ ਬੈਠਕ ਵਿੱਚ ਘੂਕ ਸੁੱਤਾ ਪਿਆ ਹੁੰਦਾ। ਉਹ ਹਮੇਸ਼ਾ ਬਹਾਨੇ ਮਾਰਦੀ, ਕਦੇ ਆਖਦੀ, ਅੱਜ ਮੈਂ ਠੀਕ ਨਹੀਂ, ਕਦੇ ਦੱਸਦੀ, ਮੈਨੂੰ ਕੱਲ੍ਹ ਦੇ ਚੱਕਰ ਆਈ ਜਾਂਦੇ ਨੇ, ਉਲਟੀ ਆਲਾ ਚਿੱਤ ਹੋਇਆ ਪਿਆ, ਮੈਨੂੰ ਇਹ ਗੱਲਾਂ ਕੀ ਸੁੱਝਦੀਆਂ ਨੇ। ਕਦੇ ਕਹਿੰਦੀ, ਕੀਤੂ ਹੁਣੇ ਆਉਣ ਵਾਲਾ ਏ, ਕੀ ਆਖੂਗਾ, ਫਿਰ ਆ ਜੀਂ ਕਦੇ। ਪਰ ਉਹ ਕਦੇ ਚੜ੍ਹੇ ਘੋੜੇ ਸਵਾਰ ਆਉਂਦਾ ਅਤੇ ਬੱਸ ਉਹਨੂੰ ਢਾਹ ਹੀ ਲੈਂਦਾ। ਉਹ ਹਰ ਵਾਰੀ ਆਖਦੀ ਸੀ, ਤੂੰ ਹੁਣ ਆਇਆ ਨਾ ਕਰ ਬਲਵੰਤ, ਮੇਰੀ ਕੁੜੀ ਜਵਾਨ ਹੋ ਗਈ, ਨਾਲੇ ਆਂਢਣਾਂ-ਗੁਆਂਢਣਾਂ ਤੇਰੀ ਨਿਗਾਹ ਰੱਖਦੀਆਂ ਨੇ, ਗੱਲੀਂ-ਗੱਲੀਂ ਮੈਨੂੰ ਬੋਲੀਆਂ ਮਾਰਦੀਆਂ ਰਹਿੰਦੀਆਂ ਨੇ। ਛੱਡ ਪਰ੍ਹੇ, ਹੁਣ ਕੀ ਐ ਇਹਨਾਂ ਕੰਮਾਂ 'ਚ, ਵਕਤ-ਵਕਤ ਦੀਆਂ ਗੱਲਾਂ ਹੁੰਦੀਆਂ ਨੇ। ਵਕਤ ਨੂੰ ਕੀ ਤੂੰ ਬੁੜ੍ਹੀ ਹੋ ਗਈ ਹੁਣੇ ਈ, ਜਾਂ ਮੈਂ ਬੁੜ੍ਹਾ ਹੋ ਗਿਆ। ਉਹ ਹੱਸਣ ਲੱਗਦਾ। ਨਹੀਂ, ਠੀਕ ਨਹੀਂ, ਤੂੰ ਬੱਸ ਆਇਆ ਨਾ ਕਰ, ਇੱਕ ਦਿਨ ਗੇਲੋ ਨੇ ਕਰੜੀ ਹੋ ਕੇ ਆਖ ਦਿੱਤਾ। ਪਰ ਉਹ ਹਟਦਾ ਨਹੀਂ ਸੀ। ਉਹ ਬਹੁਤ ਕੋਸਦੀ। ਕਦੇ ਉਹਦਾ ਜੀਅ ਕਰਦਾ ਕਿ ਉਹ ਸਾਗ ਚੀਰਨ ਵਾਲੇ ਦਾਤ ਨਾਲ ਉਹਦਾ ਗਲ ਵੱਢ ਕੇ ਔ ਮਾਰੇ। ਉਹਨੂੰ ਬਲਵੰਤ ਵਿੱਚੋਂ ਗੰਦਾ ਮੁਸ਼ਕ ਮਾਰਨ ਲੱਗਿਆ ਸੀ। ਉਹਨੂੰ ਲੱਗਦਾ ਜਿਵੇਂ ਉਹ ਕਿੱਕਰ ਦੇ ਤੁੱਕਿਆਂ ਵਾਲਾ ਝਾਕਦਾ ਭੈਂਗਾ ਬੋਕ ਹੋਵੇ। ਉਹਨਾਂ ਦੀ ਪੱਤੀ ਵਿੱਚ ਹੀ ਪੰਜ-ਸੱਤ ਘਰ ਛੱਡ ਕੇ ਸੰਤੂ ਗੰਜੇ ਦੀ ਨੂੰਹ ਛਿੰਦਰ ਚੌਥੇ-ਪੰਜਵੇਂ ਦਿਨ ਹੀ ਬਠਿੰਡੇ ਨੂੰ ਜਾਂਦੀ ਸੀ। ਉਹਦੇ ਹੱਥ ਵਿੱਚ ਬੂਟੀਆਂ ਵਾਲਾ ਚਿੱਟੇ ਲੱਠੇ ਦਾ ਝੋਲਾ ਹੁੰਦਾ। ਲੱਗਦਾ ਉਸ ਵਿੱਚ ਇੱਕ-ਦੋ ਵਾਧੂ ਕੱਪੜੇ ਹੋਣਗੇ, ਹੋਰ ਕੀ। ਉਹ ਦਿਨ ਚੜ੍ਹੇ ਜਿਹੇ ਘਰੋਂ ਨਿਕਲਦੀ ਸੀ। ਗੇਲੋ ਦੇ ਘਰ ਅੱਗੋਂ ਦੀ ਲੰਘਦੀ ਅਤੇ ਤੁਰੀ ਜਾਂਦੀ ਉਹਨੂੰ ਬੁਲਾ ਕੇ ਜਾਂਦੀ। ਕੋਈ ਇੱਕ-ਅੱਧ ਗੱਲ, ਬੱਸ ਜਿਵੇਂ ਬੋਲਣ ਦਾ ਹੀ ਬਹਾਨਾ ਹੋਵੇ। ਉਹ ਬਠਿੰਡਿਓਂ ਦਿਨ ਛਿਪੇ ਮੁੜਦੀ। ਮੁੜਨ ਵੇਲੇ ਨੀਵੀਂ ਪਾ ਕੇ ਲੰਘਦੀ, ਜਿਵੇਂ ਬਹੁਤ ਥੱਕੀ-ਟੁੱਟੀ ਪਈ ਹੋਵੇ, ਜਿਵੇਂ ਉਹਤੋਂ ਮਸਾਂ ਤੁਰਿਆ ਜਾਂਦਾ ਹੋਵੇ। ਸਵੇਰੇ ਜਦੋਂ ਉਹ ਘਰੋਂ ਤੁਰਦੀ, ਐਨ ਪਹਿਨ-ਪੱਚਰ ਕੇ ਤੁਰਦੀ। ਰੰਗ ਉਹਦਾ ਕਣਕ-ਵੰਨਾ ਸੀ। ਨੈਣ-ਨਕਸ਼ ਤਿੱਖੇ ਸਨ। ਮੋਟੀਆਂ-ਮੋਟੀਆਂ ਅੱਖਾਂ, ਅੱਖਾਂ ਵਿੱਚ ਕੱਜਲ ਪਾਉਂਦੀ, ਬੁੱਲ੍ਹਾਂ ਨੂੰ ਸੁਰਖੀ ਨਹੀਂ ਲਾਉਂਦੀ ਸੀ।
ਬੜੀ ਮੜਕ ਨਾਲ ਪੈਰ ਪੁੱਟਦੀ ਜਦੋਂ ਦਿਨ ਛਿਪੇ ਮੁੜਦੀ। ਉਹਦੇ ਸਿਰ ਦੇ ਵਾਲ ਖਿੱਲਰੇ ਹੁੰਦੇ, ਗਲ ਤੇੜ ਦੇ ਕੱਪੜੇ ਪੂਰੇ ਮਿੱਧੇ ਹੁੰਦੇ। "ਛਿੰਦਰ, ਤੂੰ ਕਿੱਥੇ ਜਾਂਦੀ ਹੁੰਨੀ ਐਂ? ਚੌਥੇ-ਪੰਜਵੇਂ ਦਿਨ ਈ ਜਾਂਦੀ ਨੂੰ ਦੇਖਦੀ ਆਂ ਮੈਂ ਤੈਨੂੰ।" ਇੱਕ ਦਿਨ ਗੇਲੋ ਨੇ ਉਹਨੂੰ ਪੁੱਛਿਆ। "ਇਹ ਤਾਂ ਉੱਥੇ ਜਾ ਕੇ ਈ ਪਤਾ ਲੱਗੂ ਮੇਰਾ, ਕਿੱਥੇ ਜਾਂਦੀ ਆਂ ਮੈਂ। ਤੂੰ ਚੱਲਣਾ ਐ ਤਾਂ ਕਰ ਗੱਲ।" ਛਿੰਦਰ ਨੇ ਜਿਵੇਂ ਉਹਨੂੰ ਛੇੜਿਆ ਹੋਵੇ। "ਕਿਉਂ, ਮੈਂ ਕੀ ਕਰਨ ਜਾਣਾ ਤੇਰੇ ਨਾਲ ਭਾਈ?" "ਤਾਂ ਚੁੱਪ ਕਰ।" ਗੇਲੋ ਸਾਰਾ ਦਿਨ ਸੋਚਦੀ ਰਹੀ ਕਿ ਛਿੰਦਰ ਦੀ ਕਹਾਣੀ ਜਿਹੀ ਪਾ ਗਈ। ਛਿੰਦਰ ਆਥਣੇ ਉਹਨਾਂ ਦੇ ਘਰ ਮੋਹਰਦੀ ਲੰਘੀ ਤਾਂ ਜਗਰੂਪ ਕੋਈ ਕਲੇਸ਼ ਪਾਈ ਬੈਠਾ ਸੀ ਅਤੇ ਉੱਚਾ-ਉੱਚਾ ਬੋਲ ਰਿਹਾ ਸੀ, "ਨਿੱਤ ਦੱਸ ਮੈਂ ਕਿੱਥੋਂ ਦੇਵਾਂ ਤੈਨੂੰ? ਹੋਰ ਤਾਂ ਕੁਛ ਮੈਂ ਕਰ ਨਹੀਂ ਸਕਦੀ, ਤੂੰ ਮੈਨੂੰ ਈ ਵੇਚ ਦੇ। ਪੀ ਜਾਈਂ ਸ਼ਰਾਬਾਂ, ਜਿੰਨੇ ਦਿਨ ਪੀਤੀਆਂ ਜਾਣਗੀਆਂ।" ਗੇਲੋ ਦੇ ਬੋਲ ਵੀ ਤਿੱਖੇ ਸਨ। ਅਗਲੇ ਦਿਨ ਛਿੰਦਰ ਬਠਿੰਡੇ ਨਹੀਂ ਗਈ। ਨਹਾ-ਧੋ ਕੇ ਅਤੇ ਨਵੇਂ ਕੱਪੜੇ ਪਾ ਕੇ ਦਿਨ ਚੜ੍ਹੇ ਜਿਹੇ ਗੇਲੋ ਕੋਲ ਐਵੇਂ ਗੱਲਾਂ ਕਰਨ ਦੀ ਮਾਰੀ ਆ ਬੈਠੀ। ਬੁੱਲ੍ਹਾਂ ਉੱਤੇ ਇੱਕ ਉਂਗਲ ਧਰ ਕੇ ਪੁੱਛਣ ਲੱਗੀ, "ਕੁੜੇ ਗੁਰਮੇਲ ਕੁਰੇ? ਕੱਲ੍ਹ ਆਥਣੇ ਥੋਡੇ ਘਰ ਝੱਜੂ ਜਿਹਾ ਕੀ ਪਈ ਜਾਂਦਾ ਸੀ?" "ਕੀ ਦੱਸਾਂ ਭੈਣੇ, ਮੈਂ ਤਾਂ ਨਾ ਜਿਉਂਦੀ ਨਾ ਮਰਦੀ। ਆਹ ਜਿਹੜਾ ਮੈਨੂੰ ਸਹੇੜਿਆ ਹੋਇਆ, ਮੇਰੀ ਤਾਂ ਜਾਨ ਮੁੱਠੀ 'ਚ ਕੀਤੀ ਹੋਈ ਐ ਇਹਨੇ।" "ਕਿਉਂ, ਕੀ ਆਖਦਾ ਏ?" "ਪਹਿਲੇ ਦਿਨੋਂ ਲਾ ਕੇ ਇਹਨੇ ਕਦੇ ਕੰਮ ਦਾ ਡੱਕਾ ਨਹੀਂ ਤੋੜਿਆ। ਸ਼ਰਾਬਾਂ ਪੀਤੀਆਂ ਨੇ ਜਾਂ ਫਿਰ ਆਹ ਜੈਖਣੀ ਭੁੱਕੀ ਤੇ ਅਫ਼ੀਮ ਖਾਂਦਾ। ਪੈਸੇ ਮੰਗਦਾ ਨਿੱਤ, ਮੇਰੇ ਕੋਲ ਹੁੰਦੇ ਨਹੀਂ। ਨਿੱਤ ਭੰਨ ਸੁੱਟਦਾ ਮੈਨੂੰ ਛੱਲੀਆਂ ਵਾਂਗੂੰ।" "ਥੋਡੇ ਤਾਂ ਜ਼ਮੀਨ ਸੁਣਦੇ ਆ ਖਾਸੀ ਐ।" "ਹਾਂ, 8 ਕਿੱਲੇ ਸੀ। ਮੌਜਾਂ ਕਰਦੀ ਸੀ ਭੈਣੇ ਮੈਂ ਤਾਂ। ਹੁਣ ਅੱਧੀ ਰਹਿ ਗਈ, ਅੱਧੀ ਫੇਰ ਇਹਦੇ ਨਸ਼ੇ ਪੱਤਿਆਂ 'ਚ ਗਈ। ਫਿਰ ਘਰ ਦੀ ਕਬੀਲਦਾਰੀ ਐ। ਨਰੈਣੇ ਕੇ ਬਲਵੰਤ ਕੋਲ ਗਹਿਣੇ ਐ 4 ਕਿੱਲੇ।" "ਉਹੀ ਬਲਵੰਤ?" ਛਿੰਦਰ ਦੇ ਮੂੰਹ ਉੱਤੇ ਖਚਰੀ ਹਾਸੀ ਸੀ। "ਹਾਂ, ਇੱਕੋ ਬਲਵੰਤ ਐ ਪਿੰਡ 'ਚ, ਚੰਨਣ ਸੂੰ ਦਾ ਮੁੰਡਾ। ਹੋਰ ਉਹੀ ਬਲਵੰਤ ਕਿਹੜਾ ਹੋਣਾ ਸੀ? ਉਹੀ ਇਹਦੇ ਨਸ਼ੇ ਪੱਤੇ ਪੂਰੇ ਕਰਦਾ ਸੀ। ਮੈਨੂੰ ਤਾਂ ਚਿਰ ਪਿੱਛੋਂ ਪਤਾ ਲੱਗਿਆ ਬਈ ਉਹ ਇਹਦੀ ਜ਼ਮੀਨ ਲਈ ਜਾਂਦਾ ਏ। ਨਹੀਂ, ਮੇਰਾ ਮਤਲਬ ਉਹੀ ਬਲਵੰਤ ਜਿਹੜਾ ਤੇਰੇ ਕੋਲ ਆਉਂਦਾ ਏ, ਗੁੱਸਾ ਨਾ ਮੰਨੀਂ। ਸਾਰਾ ਪਿੰਡ ਜਾਣਦਾ ਇਸ ਗੱਲ ਨੂੰ ਤਾਂ।" ਹੋਰ ਕੀ ਕਰਦੀ ਮੈਂ? ਇਸ ਜਗਰੂਪੜੇ 'ਚ ਕਣ ਤਾਂ ਹੈ ਨਹੀਂ ਸੀ। ਕੁੜੀ ਪਤਾ ਨਹੀਂ ਕਿਹੜੇ ਵੇਲੇ ਢਿੱਡ ਪੈ ਗਈ। ਮਰਦਾਂ ਵਾਲੀ ਗੱਲ ਤਾਂ ਉਹਦੇ 'ਚ ਖ਼ਤਮ ਸੀ। "ਉਹ ਕਿਉਂ? ਚੰਗਾ ਭਲਾ ਜਵਾਨ ਗੱਭਰੂ ਐ। ਕੀ ਹੋਇਆ ਇਹਨੂੰ?" "ਬੱਸ ਇਹਦੇ ਨਸ਼ਿਆਂ ਨੇ ਇਹਨੂੰ ਬੰਦਾ ਨਹੀਂ ਰਹਿਣ ਦਿੱਤਾ ਸੀ। ਮੈਂ ਕੀ ਕਰਦੀ ਫਿਰ? ਮੇਰੀ ਸਿਉਨੇ ਅਰਗੀ ਦੇਹ ਤਾਂ ਜਾਂਦੀ ਸੀ ਭੰਗ ਦੇ ਭਾਣੇ। ਮੈਨੂੰ ਤਾਂ ਭਾਈ ਸੱਚੀ ਗੱਲ ਐ, ਸਰਿਆ ਨਹੀਂ। ਬਲਵੰਤ ਨੇ ਮੈਨੂੰ ਜਿਉਂਦਿਆਂ 'ਚ ਕਰਤਾ। ਪਰ ਕੀ ਪਤਾ ਸੀ ਬੇਈਮਾਨ ਦਾ, ਇਹਦੀ ਅੱਖ ਤਾਂ ਜ਼ਮੀਨ 'ਤੇ ਸੀ। ਹੁਣ ਫੇਰ? ਮੈਂ ਤਾਂ 50 ਮਾਰੀਆਂ ਜੁੱਤੀਆਂ ਇੱਕ ਦਿਨ ਲਾਹ ਕੇ ਆਖਿਆ, ਮੇਰੀ ਜ਼ਮੀਨ ਹੜੱਪੀ ਜਾਨਾਂ, ਨਾਲੇ ਊਂ ਆਉਣਾ ਮੇਰੇ ਕੋਲ। ਮੈਨੂੰ ਨਹੀਂ ਲੋੜ ਤੇਰੀ, ਖ਼ਬਰਦਾਰ ਜੇ ਮੁੜ ਕੇ ਆਇਆ। ਫੇਰ ਹਟ ਗਿਆ? ਕਾਹਨੂੰ ਹਟਦਾ, ਹੁਣ ਵੀ ਆਉਂਦਾ ਕੁੱਤਾ, ਆ ਕੇ ਮੱਲੋ-ਮੱਲੀ ਢਾਹ ਲੈਂਦਾ ਮੈਨੂੰ। ਮੈਂ ਤਾਂ ਭਾਈ ਛਿੰਦਰ ਕਿਸੇ ਪਾਸੇ ਦੀ ਵੀ ਨਹੀਂ, ਨਾ ਮੇਰੇ ਕੋਲ ਪੈਸਾ ਹੁੰਦਾ ਨਾ ਬੰਦਾ। ਮੇਰਾ ਤਾਂ ਕਈ ਵਾਰੀ ਜੀਅ ਕੀਤਾ ਖੂਹ 'ਚ ਛਾਲ ਮਾਰ ਦਿਆਂ, ਪਰ ਆਹ ਜੁਆਕੜੀ ਦਾ ਸੋਚ ਕੇ ਮਰਿਆ ਵੀ ਨਹੀਂ ਜਾਂਦਾ ਬਈ ਪਿੱਛੋਂ ਕੀ ਬਣੂ ਵਿਚਾਰੀ ਦਾ, ਇਹਦਾ ਕੌਣ ਐ ਮੇਰੇ ਬਗੈਰ?" ਗੇਲੋ ਨੇ ਰੋ-ਰੋ ਅੱਖਾਂ ਸੁਜਾ ਲਈਆਂ। "ਨਾ ਭੈਣੇ, ਰੋ ਨਾ, ਰੋ-ਰੋ ਕਾਹਨੂੰ ਐਵੇਂ ਆਪਦੀ ਦੇਹ ਗਾਲਦੀ ਐਂ?" ਛਿੰਦਰ ਨੇ ਉਹਦੀ ਠੋਡੀ ਨੂੰ ਹੱਥ ਲਾ ਕੇ ਆਖਿਆ। "ਹਾਏ, ਹੋਰ ਕਿੱਧਰ ਜਾਵਾਂ ਮੈਂ? ਸ਼ਰੀਕ ਜੱਟ ਤੋਂ ਕਿਉਂ ਨਿੱਤ ਚੰਮ ਲੁਹਾਉਣੀ ਐਂ? ਮੇਰੇ ਨਾਲ ਬਠਿੰਡੇ ਚੱਲਿਆ ਕਰ, ਪੈਸਾ ਵੀ ਮਿਲੂ ਤੇ ਬੰਦਾ ਵੀ।" ਛਿੰਦਰ ਗੇਲੋ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਆਖ ਰਹੀ ਸੀ।
ਉਹ ਕਿਵੇਂ? ਤੈਨੂੰ ਆਪੇ ਭੁੱਸ ਪੈ ਜੂ। ਗੇਲੋ ਖਾਲੀ-ਖਾਲੀ ਅੱਖਾਂ ਨਾਲ ਛਿੰਦਰ ਵੱਲ ਝਾਕ ਕੇ ਉਹਨੂੰ ਸਮਝਣ ਦੀ ਕੋਸ਼ਿਸ਼ ਕਰ ਰਹੀ ਸੀ। ਤੂੰ ਮੈਨੂੰ ਦੇਖ, ਆਹ ਸੰਤੂ ਗੰਜਾ ਜਿਹੜਾ ਹੁਣ ਪਿੰਡ ਦੀਆਂ ਗਲੀਆਂ 'ਚ ਬੇਮਤਲਬੀ ਮੂੰਹ ਚੁੱਕੀ ਤੁਰਿਆ ਫਿਰਦਾ ਰਹਿੰਦਾ, ਇਹ ਮੇਰਾ ਸਹੁਰਾ ਏ। ਸਿਰ 'ਚ ਗੰਜ ਐ, ਨੰਗੇ ਸਿਰ ਫਿਰਦਾ ਏ, ਪੱਗ ਨਹੀਂ ਬੰਨ੍ਹਦਾ। ਪੂਰਾ ਨਾਂ ਇਹਦਾ ਸੰਤ ਸਿੰਘ ਐ। ਇਹ ਪੁਲਿਸ 'ਚ ਛੋਟਾ ਥਾਣੇਦਾਰ ਸੀ। ਦੋ ਨੰਬਰ ਦੀ ਕਮਾਈ ਸੀ ਇਹਨੂੰ, ਅੰਨ੍ਹਾ ਪੈਸਾ ਘਰ 'ਚ ਡਿੱਗਦਾ ਸੀ। ਮੇਰੇ ਘਰ ਵਾਲਾ ਸਤਨਾਮ ਸਿੰਘ ਇਹਦਾ ਇਕੱਲਾ ਪੁੱਤ ਸੀ। ਪੜ੍ਹਨ ਦਾ ਸ਼ੌਕ ਨਹੀਂ ਸੀ ਉਹਨੂੰ, ਮਸਾਂ ਦਸਵੀਂ ਕੀਤੀ। ਕੁੱਤੇ ਰੱਖਦਾ ਸੀ। ਬੱਸ ਭਾਈ ਕੁੱਤਿਆਂ ਨਾਲ ਕੁੱਤਾ ਹੋ ਗਿਆ। ਨਸ਼ੇ ਵੀ ਕਰਦਾ। ਮੇਰੇ ਸਹੁਰੇ ਨੂੰ ਮੁੰਡੇ ਦੀ ਪਰਵਾਹ ਨਹੀਂ ਸੀ। ਉਹ ਧਨ ਜੋੜਦਾ ਰਹਿੰਦਾ, ਬਠਿੰਡੇ ਪਲਾਟ ਖਰੀਦੀ ਜਾਂਦਾ। ਥਾਣੇਦਾਰ ਪੈਸੇ ਆਲਾ ਬੰਦਾ ਸੀ। ਸਤਨਾਮ ਨੂੰ ਮੇਰਾ ਸਾਕ ਕਰਤਾ ਮੇਰੇ ਪਿਓ ਨੇ। ਫਿਰ ਗੇਲੋ ਕਹਾਣੀ ਸੁਣਨ ਲੱਗੀ। ਫਿਰ ਕੀ, ਵਿਆਹ ਹੋ ਗਿਆ ਮੇਰਾ। ਥਾਣੇਦਾਰ 100 ਬੰਦਾ ਜੰਨ ਦਾ ਲੈ ਕੇ ਗਿਆ ਸੀ। ਮਾਰ ਫੜਕੇ, ਨੱਚਣ ਆਲੀਆਂ, ਵਾਜੇ-ਗਾਜੇ। ਮੇਰੇ ਪਿਓ ਨੇ ਵੀ ਕਸਰ ਨਹੀਂ ਛੱਡੀ। ਬਰਾਤ ਦੀ ਪੂਰੀ ਸੇਵਾ ਕੀਤੀ। ਬੱਕਰੇ ਵੱਢੇ ਗਏ ਅਤੇ ਸ਼ਰਾਬਾਂ ਦੇ ਮੱਟ ਖੋਲ੍ਹ ਦਿੱਤੇ। ਮੈਂ ਵੀ ਦਸਵੀਂ ਪਾਸ ਸੀ, ਸੋਹਣੀ ਸੀ। ਸੋਹਣੀ ਤਾਂ ਤੂੰ ਹੁਣ ਵੀ ਬਥੇਰੀ ਐਂ। ਸੁਆਹ ਸੋਹਣੀ ਐਂ। ਮੇਰੀ ਜਵਾਨੀ ਤਾਂ ਰੋਲ ਕੇ ਰੱਖਤੀ ਇਹਨਾਂ ਕੁੱਤੇ ਜੱਟਾਂ ਨੇ। ਕਿਉਂ? ਦੋ ਜਵਾਕ ਜੰਮੇ ਮੈਂ। ਮੁੰਡਾ 10-12 ਸਾਲ ਦਾ ਏ, ਕੁੜੀ 14 ਸਾਲ ਦੀ। ਸਕੂਲ ਜਾਂਦੇ ਨੇ ਦੋਵੇਂ, ਇੱਥੇ ਈ ਆਪਣੇ ਪਿੰਡ ਦੇ ਸਕੂਲ 'ਚ। ਤੇਰਾ ਬੰਦਾ? ਬੰਦਾ ਦੱਸ? ਬੱਸ ਅੱਖ ਨਹੀਂ ਖੋਲ੍ਹਦਾ। ਸਾਰਾ ਦਿਨ ਭੁੱਕੀ ਅਫੀਮਾਂ 'ਚ ਗੁੱਟ ਰਹਿੰਦਾ ਏ। ਸਹੁਰੇ ਦੇ ਪੈਸੇ ਹੋਣਗੇ। ਸੱਸ ਹੈ ਨਹੀਂ ਹੁਣ ਮੇਰੀ। ਸਹੁਰੇ ਮੇਰੇ ਨੂੰ ਪੁੱਤ ਦਾ ਝੋਰਾ ਈ ਖਾ ਗਿਆ। ਕਮਲਾ ਹੋਇਆ ਫਿਰਦਾ ਵਿਚਾਰਾ ਗਲੀ-ਗਲੀ। ਬਠਿੰਡੇ ਆਲੇ ਪਲਾਟ-ਪਲੂਟ ਸਭ ਵਿਕ ਗਏ। ਬੈਂਕਾਂ 'ਚ ਕੱਖ ਨਹੀਂ ਬੁੜ੍ਹੇ ਕੋਲ। ਹੁਣ ਤਾਂ ਮੈਥੋਂ ਟੁੱਕ ਲੈ ਕੇ ਖਾਂਦਾ ਏ। ਥੋਡੀ ਜ਼ਮੀਨ ਨਹੀਂ ਸੀ? 2 ਕਿੱਲੇ ਸੀ। ਹੁਣ ਉਹ ਵੀ ਨਹੀਂ। ਬੈਅ ਕਰਤੀ ਬੁੜ੍ਹੇ ਨੇ। ਸਤਨਾਮ ਨੇ ਕਰਾਈ ਬੈਅ। ਹਾਏ ਹਾਏ, ਤੂੰ ਮੇਰੇ ਨਾਲੋਂ ਵੀ ਔਖੀ ਐਂ ਭੈਣੇ। ਫਿਰ ਕਿਵੇਂ ਕਰਦੀ ਐਂ? ਕਰਨਾ ਕੀ ਸੀ, ਬੱਸ ਬਠਿੰਡੇ ਜਾਂਦੀ ਆਂ। ਆਪਣੀ ਜਵਾਕ ਪਾਲਦੀ ਆਂ, ਘਰ ਆਲੇ ਦਾ ਢਿੱਡ ਪੂਰਾ ਕਰਦੀ ਆਂ, ਸਹੁਰੇ ਦਾ ਬੁਢਾਪਾ ਸਾਂਭਦੀ ਆਂ। ਕਦੇ 500 ਮਿਲ ਜਾਂਦਾ, ਕਦੇ 700, ਕਦੇ 1000 ਵੀ। ਗੇਲੋ ਸੋਚਾਂ ਵਿੱਚ ਡੂੰਘੀ ਉੱਤਰ ਗਈ। ਉਹਦੇ ਪੱਲੇ ਨਾ ਹਾਂ ਸੀ ਅਤੇ ਨਾ ਨਾਂਹ, ਜਿਵੇਂ ਵਕਤ ਦੀ ਸੂਈ ਖਿਲਾਅ ਵਿੱਚ ਲਟਕ ਕੇ ਰਹਿ ਗਈ ਹੋਵੇ। ਤੂੰ ਚੱਲ ਕੱਲ੍ਹ ਨੂੰ ਮੇਰੇ ਨਾਲ, 2 ਘੰਟਿਆਂ ਦੀ ਗੱਲ ਐ। ਘਰ ਬਹਿ ਕੇ ਅੱਖਾਂ 'ਚੋਂ ਪਾਣੀ ਵਗਾਉਣ ਦਾ ਕੋਈ ਲਾਭ ਨਹੀਂ। ਇਹ ਦੁਨੀਆ ਏ ਭੈਣੇ, ਜਿਵੇਂ ਵਾਜਾ ਵੱਜਦਾ ਏ ਵਜਾਓ।